ਆ ਇੱਕ ਅਠਾਰਾਂ ਲੱਖ ਰੁਪਏ ਚੱਕ ਆ ਬਾਈ, ਇੱਕ ਆ ਪੱਚੀ ਲੱਖ ਦਾ। ਇਹ ਨੰਬਰਦਾਰ ਸਾਹਿਬ ਕੋਲੇ ਨੇ। ਸਰਬਸੰਮਤੀ ਕਰਾ ਦਿਓ।
ਇਹ ਵੀਡੀਓ ਦੋਸਤੋ ਖੀਵਾ ਕਲਾਂ ਪਿੰਡ ਦੀ ਹੈ, ਜਿੱਥੋਂ ਦੇ ਇੱਕ ਮੁੰਡੇ ਨੇ ਤਰਤਾਲੀ ਲੱਖ ਰੁਪਏ ਪਿੰਡ ਨੂੰ ਦਿੱਤੇ ਨੇ ਜੇਕਰ ਪਿੰਡ ਦੇ ਵਿੱਚ ਸਰਬਸੰਮਤੀ ਹੁੰਦੀ ਹੈ। ਉਸਨੇ ਇਹ ਵੀ ਕਿਹਾ ਕਿ ਅਸੀਂ ਸਰਬਸੰਮਤੀ ਨਾਲ ਸਰਪੰਚ ਚੁਣਨਾ ਚਾਹੁੰਦੇ ਹਾਂ, ਜੇਕਰ ਪਿੰਡ ਦੇ ਵਿੱਚ ਸਰਬਸੰਮਤੀ ਹੁੰਦੀ ਹੈ ਤਾਂ ਮੇਰੇ ਵੱਲੋਂ ਤਰਤਾਲੀ ਲੱਖ ਰੁਪਇਆ ਦਿੱਤਾ ਜਾਊਗਾ ਪਿੰਡ ਦੇ ਵਿਕਾਸ ਦੇ ਲਈ। ਕਿਹਾ ਕਹਿੰਦਾ ਕਹਿੰਦਾ ਜੇਕਰ ਤੁਸੀਂ ਫਿਰ ਦੂਜੇ ਲੋਟ ਹੀ ਵੋਟਾਂ ਪਾਉਣੀਆਂ ਨੇ, ਫਿਰ ਇਹ ਪੈਸੇ ਮੇਰੇ ਵੱਲੋਂ ਨਹੀਂ ਦਿੱਤੇ ਜਾਣਗੇ। ਹੁਣ ਮੈਂ ਚੈੱਕ ਦੇ ਰਿਹਾ, ਜੋ ਚੈੱਕ ਕੀ ਨੰਬਰਦਾਰ ਜੀ ਕੋਲ ਮੈਂ ਦੇ ਰਿਹਾ। ਬਾਕੀ ਦੋਸਤੋ, ਤੁਹਾਡੇ ਹਿਸਾਬ ਨਾਲ ਕੀ ਹੈ ਕਿ ਐਤਕੀ ਪੰਜਾਬ ਦਾ ਮਾਹੌਲ ਕਿਵੇਂ ਹੈ? ਬਹੁਤ ਸਾਰੇ ਪਿੰਡਾਂ ਦੇ ਵਿੱਚ ਤਾਂ ਸਰਬਸੰਮਤੀ ਹੋਈ ਜਾਂਦੀ ਹੈ। ਬਾਕੀ ਤੁਹਾਡੇ ਪਿੰਡ ਦਾ ਕੀ ਹਾਲ ਚਾਲ ਹੈ? ਕਮੈਂਟ ਬਾਕਸ ਵਿੱਚ ਆਪਣੇ ਪਿੰਡ ਦੇ ਵਿਚਾਰ ਵੀ ਜ਼ਰੂਰ ਦੇਣਾ। ਧੰਨਵਾਦ ਦੋਸਤੋ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ। ਜੁੜੇ ਰਹੋ Punjabi zimidar YouTube channel ਦੇ ਨਾਲ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ।